ਰੀਤ ਪੁੱਤ, ਹਾਂ ਕੀ ਕਰੀ ਜਾਂਦੀ ਆ? ਭਾਂਡੇ ਟਿਕਾਏ ਤਾਂ ਸੀ, ਦੁਬਾਰੇ ਕਦੋਂ ਟਿਕਾਉਣ ਲੱਗ ਗਈ? ਰੀਤ, ਤੈਨੂੰ ਬੁਲਾਈ ਜਾਂਦੀ ਆ, ਗੱਲ ਤਾਂ ਸੁਣ ਲੈ ਮੇਰੀ। ਲੈ ਦੱਸ ਕਮਲੀ, ਕੀ ਗੱਲ ਹੋ ਗਈ? ਬੋਲਦੀ ਕਿਉਂ ਨਹੀਂ? ਕੀ ਤੇ ਮੌਨ ਵਰਤ ਰੱਖ ਲਿਆ? ਓਏ ਕੀ ਹੋਇਆ ਗੁੱਗੂ? ਦੱਸ ਦੇ ਪੁੱਤ ਬਣ ਕੇ।
ਕਿਉਂ ਮੰਮੀ, ਮੈਂ ਕਦੋਂ ਦੱਸਾਂ? ਤੂੰ ਮੈਨੂੰ ਕੁਛ ਦੱਸਦੀ ਆ? ਮੈਂ ਨਹੀਂ ਬੋਲਦੀ ਤੇਰੇ ਨਾਲ।
ਅੱਛਾ, ਉਸ ਗੱਲ ਦਾ ਗੁੱਸਾ ਕਰੀ ਬੈਠੀ ਆ ਵੀ ਮਾਂ ਨੇ ਕੁਛ ਦੱਸਿਆ ਨਹੀਂ। ਕੋਈ ਨਾ ਪੁੱਤ, ਦੱਸ ਦੂੰਗੀ ਤੈਨੂੰ। ਮੈਂ ਕਿੰਨੀ ਵਾਰ ਇੱਕ ਗੱਲ ਹੀ ਸਮਝਾਈ ਆ ਵੀ ਜਦੋਂ ਸਿਆਣੀ ਹੋ ਗਈ ਨਾ, ਤੂੰ ਹਜੇ ਦੇਖ ਲਾ ਕਮਲੇ ਵਾਲੀਆਂ ਹਰਕਤਾਂ ਕਰਦੀ ਨਾ ਸੀ, ਹਜੇ ਤੈਨੂੰ ਕੁਛ ਨਹੀਂ ਦੱਸਦੀ, ਜਦੋਂ ਸਿਆਣੀ ਹੋ ਗਈ ਉਦੋਂ ਦੱਸੂੰਗੀ।
ਮੰਮੀ, ਮੈਂ ਸਿਆਣੀ ਆ, ਕੋਈ ਨਾ, ਜਿੰਨੀ ਕੁ ਤੂੰ ਗੱਲ ਦੱਸੇਂਗੀ ਨਾ, ਓਨੀ ਕੁ ਤਾਂ ਗੱਲ ਮੈਂ ਸਮਝ ਹੀ ਜਾਊਂਗੀ। ਇੰਨੀ ਵੀ ਨਿਆਣੀ ਹੈ ਨਹੀਂ ਮੈਂ।
ਅੱਛਾ, ਭਰਾ ਦੀ ਮਾਂ ਨਾਲ ਗੁੱਸੇ ਰਹਿਣੀ ਹੈ?
ਆਹੋ, ਰੋਜ਼ ਮੈਨੂੰ ਟਾਲਦੀ ਆ। ਮੈਂ ਅੱਜ ਬੋਲਣਾ ਹੀ ਨਹੀਂ। ਜਾਂ ਤੂੰ ਮੈਨੂੰ ਗੱਲ ਦੱਸਦੀ, ਨਹੀਂ ਫਿਰ ਮੈਂ ਨਹੀਂ ਬੋਲਦੀ ਅੱਜ ਤੋਂ ਬਾਅਦ ਤੇਰੇ ਨਾਲ ਮੰਮੀ।
ਤੇਰਾ ਸਰ ਜੂਗਾ ਮੇਰੇ ਬਿਨਾਂ? ਸੱਚੀ ਗੁੱਸਾ ਕਰ ਗਈ। ਚੱਲ ਚੰਗਾ, ਮੈਂ ਤਾਂ ਦੱਸਦੀ, ਤੂੰ ਨਾ ਬੋਲ। ਵੇਖਦੀ ਹਾਂ ਕਿੰਨਾ ਟਾਈਮ ਤੇਰਾ ਮੇਰੇ ਬਿਨਾਂ ਸਰਦਾ। ਮੈਂ ਤਾਂ ਆਪਦੇ ਕੰਮ ਕਾਰ ਨਿਬੇੜ ਕੇ ਆਉਣੀ ਆ, ਬੈਠੀ ਰਹਿ ਇੱਥੇ।
ਹਾਂ, ਕੰਮ ਹੀ ਜ਼ਰੂਰੀ ਆ, ਮੈਨੂੰ ਦੱਸਣਾ ਕੁਛ ਜ਼ਰੂਰੀ ਨਹੀਂ ਹੈਗਾ।
ਮੈਨੂੰ ਆਏਂ ਦੱਸ ਪਹਿਲਾਂ ਤਾਂ, ਤੂੰ ਪੁੱਛ ਕੇ ਲੈਣਾ ਦੇਣਾ ਕੀ ਹੈ? ਤੈਨੂੰ ਬੈਠੀ ਨੂੰ ਸਾਰਾ ਕੁਝ ਮਿਲ ਹੀ ਜਾਂਦਾ, ਤੇ ਤੈਨੂੰ ਕੀ ਦਿੱਕਤ ਹੈ ਦੱਸ?
ਮੰਮੀ, ਮੈਨੂੰ ਕਹਿੰਦਾ ਚੀਜ਼ਾਂ ਤੱਕ ਮਤਲਬ ਹੀ ਨਹੀਂ, ਚਾਹੇ ਮੈਨੂੰ ਕੁਛ ਨਾ ਦਵਾ, ਕੁਛ ਨਾ ਲਿਆ ਕੇ ਦੇ, ਪਰ ਮੈਨੂੰ ਜਿਹੜੀ ਵੀ ਗੱਲ ਹੈ ਤੇਰੇ ਦਿਲ 'ਚ, ਉਹ ਦੱਸ ਦੇ ਬਸ।
ਮੇਰੇ ਦਿਲ 'ਚ ਕੋਈ ਗੱਲ ਨਹੀਂ ਹੈਗੀ, ਨਹੀਂ ਬੋਲਣਾ ਪੁੱਤ, ਤੂੰ ਨਾ ਬੋਲ, ਮੈਂ ਤਾਂ ਆਪਦਾ ਕੰਮ ਕਰਨ ਜਾਂਦੀ ਹਾਂ।
ਹੈਗੀ ਆ ਮਾਂ, ਨਹੀਂ ਫਿਰ ਮੇਰੀ ਸਹੁੰ ਖਾ ਜਾ ਕਿ ਤੇਰੇ ਦਿਲ 'ਚ ਕੋਈ ਗੱਲ ਨਹੀਂ ਹੈਗੀ। ਖਾ ਲੈ ਮੇਰੀ ਸਹੁੰ।
ਦੇਖ, ਮੈਂ ਤਾਂ ਸੌਹਾਂ ਤੇ ਯਕੀਨ ਨਹੀਂ ਕਰਦੀ ਪੁੱਤ ਐਵੇਂ, ਠੀਕ ਹੈ ਨਾ? ਤੇ ਤੈਨੂੰ ਵੀ ਕਹਿਣੀ, ਕਿਸੇ ਦੀਆਂ ਸੌਹਾਂ ਤੇ ਯਕੀਨ ਕਦੇ ਵੀ ਨਹੀਂ ਕਰੀਦਾ ਹੁੰਦਾ। ਬੰਦੇ ਦਾ ਬਦਲਦੇ ਦਾ ਕੁਝ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਬਦਲ ਜੇ। ਤੈਨੂੰ ਮੈਂ ਇਹੀ ਸਮਝਾਉਣੀ ਆ ਵੀ ਦੁਨੀਆਦਾਰੀ ਨੂੰ ਸਮਝ ਲੈ, ਸਮਝ ਲੈ। ਮੈਂ ਤੇਰੀ ਮਾਂ ਤੇਰਾ ਮਾੜਾ ਨਹੀਂ ਸੋਚਦੀ, ਤੂੰ ਜਿੱਦ ਨਾ ਕਰਿਆ ਕਰ। ਜਿਹੜੀ ਚੀਜ਼ ਤੈਨੂੰ ਦੱਸਣ ਵਾਲੀ ਆ, ਉਹ ਤੈਨੂੰ ਮੈਂ ਆਪ ਦੱਸੂਗੀ, ਜਿਹੜੀ ਨਹੀਂ ਦੱਸਣ ਵਾਲੀ ਉਹ ਮੈਂ ਕਦੇ ਵੀ ਨਹੀਂ ਦੱਸਦੀ।
ਕਦੋਂ ਦੱਸੇਂਗੀ ਮੰਮੀ? ਉਹਦੀ ਟਾਲ ਦਿੰਦੀ ਆ ਮਿੰਟ ਚ ਨਹੀਂ। ਪਤਾ ਨਹੀਂ ਮੰਮੀ ਮੇਰੇ ਨਾਲ ਐਵੇਂ ਕਿਉਂ ਕਰਦੀ ਆ। ਕਦੋਂ ਗੱਲ ਦੱਸੂ? ਜਾਂ ਤਾਂ ਫਿਰ ਮੈਂ ਦੱਸਦੀ ਨਾ, ਜੇ ਦੱਸਦੀ ਨਹੀਂ ਲੱਗੀ ਤਾਂ ਪੂਰੀ ਗੱਲ ਹੀ ਦੱਸਦੀ।
ਆ ਲੈ ਚਾਹ। ਡਿਊਟੀ ਕਦੋਂ ਕੁ ਜਾਣਾ?
ਕਰਤੀ। ਡਿਊਟੀ ਤਾਂ ਮੈਂ ਜਾਨਾ ਗਾ, ਕਰਤੀ ਵਰਦੀ ਪ੍ਰੈਸ?
ਹਾਂ, ਵਰਦੀ ਤਾਂ ਪ੍ਰੈਸ ਕਰਤੀ ਮੈਂ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਗੱਲ ਕਰਨੀ ਸੀ?
ਹੂੰ।
ਅੱਜ ਕਿਵੇਂ ਰਾਤ ਚ ਹੋਈ ਜਾਂਦਾ?
ਕਿਉਂ, ਕੀ ਗੱਲ ਹੋ ਗਈ?
ਹੂੰ। ਗੱਲ ਤਾਂ ਕੁਛ ਨਹੀਂ ਹੋਈ, ਤੂੰ ਤਾਂ ਇੰਨੇ ਪਿਆਰ ਨਾਲ ਕਦੇ ਬੋਲੀ ਨਹੀਂ। ਪੈਸਾ ਧੇਲੇ ਮੁੱਕ ਗਏ ਹੋਣਗੇ, ਉਹ ਚਾਹੀਦੇ ਹੋਣਗੇ।
ਤੈਨੂੰ ਕਦੇ ਮੇਰਾ ਪਿਆਰ ਨਜ਼ਰ ਹੀ ਨਹੀਂ ਆਇਆ। ਪਿਆਰ ਤਾਂ ਮੈਂ ਤੈਨੂੰ ਬਥੇਰਾ ਕਰਦੀ ਹੈਗੀ।
ਉਹ ਬਸ, ਆਹੋ ਮੈਨੂੰ ਪਤਾ। ਹੁਣ ਕਹਿ ਦੇਂਗੀ ਸ਼ਹਿਰ ਚੱਲ ਵੜੋ ਜਾਂ ਮੈਨੂੰ ਜਾਂਦੇ ਹੋਏ ਛੱਡ ਜਿਓ ਉੱਥੇ, ਸੂਟ ਸਾਟ ਲੈਣੇ ਹੋਣਗੇ।
ਨਾ ਜੇ ਸੂਟ ਨਾ ਲੈਣੇ ਹੋਏ ਫੇਰ?
ਚੱਲ ਚੰਗਾ, ਗੱਲ ਦੱਸ ਕੀ ਆ?
ਮੇਰੀ ਗੱਲ ਸੁਣੋ, ਅੱਜ ਨਾ ਮਨਿੰਦਰ ਚੱਲੀ ਸੀਗੀ।
ਚੱਲੀ ਸੀਗੀ? ਆ ਮੇਰੇ ਸਾਲੇ ਦੀਆਂ, ਮੈਨੂੰ ਲੱਗਦਾ ਫੇਰ ਕਹਿਤਾ ਤੂੰ, ਮੁੜ ਕੇ ਤੂੰ ਮੇਰੇ ਨਾਲ ਕਲੇਸ਼ ਕਰੇਂਗੀ ਹੈਂ ਵੀ ਹੁਣ ਬੁੜੀ ਨਹੀਂ ਮਿਲਦੀ ਕਿੱਥੋਂ, ਮੈਥੋਂ ਤੁਹਾਡਾ ਸਿਆਪਾ ਨਹੀਂ ਹੁੰਦਾ, ਮੈਥੋਂ ਘਰ ਦੇ ਕੰਮ ਨਹੀਂ ਹੁੰਦੇ। ਦੇ ਦਿਆ ਕਰ ਉਹਨੂੰ ਪੰਜ ਚਾਰ ਸੌ ਰੁਪਈਆ।
ਅੱਛਾ, ਇੰਨਾ ਨਾ ਭੋਲਾ ਨਾ ਬਣ। ਉਹਨੇ ਦੱਸਿਆ ਮੈਨੂੰ, ਤੁਹਾਡੇ ਕਰਕੇ ਜਾਂਦੀ ਪਈ ਸੀ।
ਕਿਉਂ, ਮੈਂ ਉਹਨੂੰ ਕੀ ਕਹਿਤਾ?
ਹਾਂ, ਕਹਿੰਦੀ ਵੀ ਦੀਦੀ ਬਾਈ ਨਾ ਕਹਿੰਦੀ ਸਿੱਧੇ ਹੀ ਕਮਰੇ 'ਚ ਆ ਕੇ ਵੜ ਜਾਂਦਾ, ਕਹਿੰਦੀ ਨਾਲੇ ਮੈਨੂੰ ਬਾਈ ਦੀ ਨਜ਼ਰ ਨਾ ਸਹੀ ਨਹੀਂ ਲੱਗਦੀ ਹੈਗੀ ਗੀ।
ਐਡੀ ਵੱਡੀ ਗੱਲ ਯਾਰ ਉਹ ਕਿਵੇਂ ਕਹਿ ਦੂਗੀ? ਮੇਰਾ ਆਪਦਾ ਘਰ ਆਗਾ, ਘਰ ਦਾ ਮਾਲਕ ਆ ਮੈਂ।
ਲੈ ਕਿਉਂ, ਜਦੋਂ ਹੁਣ ਕਮਰਾ ਉਹਨਾਂ ਨੂੰ ਦੇਤਾ, ਉਹਨਾਂ ਦੇ ਕਮਰੇ 'ਚ ਥੋੜੋ ਜਾ ਕੇ ਵੜਨਾਗਾ।
ਉਹ ਮੈਨੂੰ ਪਤਾ ਆ ਨਾ, ਇਲਜ਼ਾਮ ਤੂੰ ਮੇਰੇ ਤੇ ਜਾਣ ਕੇ ਲਾਉਣ ਲੱਗ ਗਈ। ਮੈਂ ਤਾਂ ਐਂ ਗਿਆ ਸੀਗਾ ਵੀ ਤੁਹਾਨੂੰ ਪੱਖਾ ਲਵਾ ਦਗੇ, ਤੁਹਾਨੂੰ ਕੂਲਰ ਲਵਾ ਦਗੇ, ਛੱਤ ਤੋਂ ਮਿੱਟੀ ਡਿੱਗੀ ਜਾਂਦੀ ਰਾਤ ਨੂੰ ਤੁਹਾਡਾ ਲੀੜੇ।
ਉਹਨੇ ਮੈਨੂੰ ਸਿੱਧੀ ਗੱਲ ਕਹਿਤੀ ਹੈਗੀ, ਕਹਿੰਦੀ ਦੀਦੀ ਮੈਨੂੰ ਵੀ ਇੱਜ਼ਤ ਪਿਆਰੀ ਹੈ, ਮੈਂ ਕਿਸੇ ਤੋਂ ਗੱਲਾਂ ਨਹੀਂ ਕਰਾਉਣੀਆਂ ਹੈਗੀਆਂ।
ਹੁਣ ਮੈਂ ਸਮਝ ਗਿਆ ਵੀ ਉਹਨੇ ਆਹ ਗੱਲ ਤੈਨੂੰ ਕਿਉਂ ਕਹੀ ਆ। ਉਹਦੇ ਤੂੰ ਕੁੜੀ ਬਾਰੇ ਕਹਿਤਾ ਹੈ ਵੀ ਮੇਰੀ ਕੁੜੀ ਦੇ ਨਾ ਮਗਰ ਮੂਹਰੇ ਖੜਨ ਵਾਲਾ ਹੈ ਨਹੀਂ ਕੋਈ, ਤੇ ਉਹਨਾਂ ਦੀ ਕੁੜੀ ਨੂੰ ਕੋਈ ਛੇੜ ਗਿਆ ਸੀਗਾ, ਪਤਾ ਨਹੀਂ ਕੀ ਕੁਛ ਕਹਿ ਗਿਆ ਸੀਗਾ।
ਲੈ ਉਹ ਤਾਂ ਮੇਰੀ ਗੱਲ ਹੋਈ ਆ, ਉਹ ਤਾਂ ਕਹਿੰਦੀ ਕੋਈ ਨਾ ਦੀਦੀ, ਜੇ ਤੁਹਾਨੂੰ ਲੱਗਦਾ ਕਿਤੇ ਗਲਤ ਵੀ ਕੁੜੀ ਗਲਤ ਉਹ ਕਰਦੀ ਹੈ, ਕਹਿੰਦੀ ਦੋ ਚਪੇੜਾਂ ਮਾਰ ਭਾਵਾਂ। ਠੀਕ ਹੈ, ਮੈਂ ਵੀ ਇੱਕ ਔਰਤ ਆਂਗੀ, ਮੈਂ ਔਰਤ ਦਾ ਦਰਦ ਸਮਝਦੀ ਹਾਂ। ਮੇਰੀ ਗੱਲ ਸੁਣੋ, ਮਾੜੀ ਮੋਟੀ ਸੰਗ ਮੰਨੋ, ਆਪਣੇ ਵੀ ਦੋ ਧੀਆਂ ਨੇ, ਉਹਦੀ ਧੀ ਜਵਾਨ ਆ, ਕੀ ਕੱਢ ਲਓਗੇ ਤੁਸੀਂ?
ਉਹ ਮੈਨੂੰ ਪਤਾ ਹੈ, ਮੈਨੂੰ ਪਤਾ ਤੂੰ ਆਪਦੀਆਂ ਨਾ ਸਾਰੀਆਂ ਗੱਲਾਂ ਤੇ ਪਾਉਣੀ ਆ ਪਰਦਾ, ਤੇ ਸਾਰੀਆਂ ਪੁੱਠੀਆਂ ਸਿੱਧੀਆਂ ਲਿਆ ਕੇ ਮੇਰੇ ਸਿਰ ਤੇ ਮੂਧੀਆਂ ਮਾਰਦੀਆਂ।
ਨਾ ਮੈਂ ਕਾਹਤੋਂ ਪੜਦਾ ਪਾਉਣਾਗਾ? ਮੈਂ ਉਹਨੂੰ ਛੇੜਦੀ ਹੈਗੀ?
ਤੇ ਹੋਰ ਛੇੜ ਛੇੜਨ ਵਾਲੀ ਗੱਲ ਹੈ ਨਹੀਂ ਗੀ, ਜਦੋਂ ਅਗਲੇ ਦਾ ਘਰ ਨਹੀਂ ਤੁਰਦਾ।
ਮੈਂ
ਕਿਤੇ ਮੈਂ ਖੰਡ ਦੇ ਪੈਸੇ ਕੱਟ ਲਾਂ, ਕਿਤੇ ਮੈਂ ਸੁੱਕੀ ਚਾਹ ਦੇ ਪੰਜ ਰੁਪਏ ਕੱਟ ਲਾਂ, ਹੈਂ ਆਹ ਕਮਰੇ ਦੇ ਕਿਰਾਇਆ ਕੱਟ ਲਾਂ ਪੰਜ ਸੌ, ਉਹਨਾਂ ਦੇ ਪੱਲੇ ਨਹੀਂ ਕੁਛ ਪੈਂਦਾ, ਤਾਂ ਜਾਂਦੀਆਂ ਹੋਣਗੀਆਂ।
ਚੱਲ ਮੇਰੀ ਗੱਲ ਸੁਣ, ਮੈਂ
ਅੱਕੀ ਵੀ ਤੇਰੇ ਤੋਂ ਆ, ਕਹੀ ਤੂੰ ਮੈਨੂੰ ਜਾਨੀ ਆ।
ਮੈਂ ਕਿਹੜਾ ਉਹਦੀ ਇੱਜ਼ਤ ਤਕਾਉਣੀ ਆ ਵੀ ਮੇਰੇ ਤੋਂ ਡਰਦੀ ਜਾਂਦੀ ਆ?
ਤੈਨੂੰ ਕਿਹੜੇ ਕੰਜਰ ਨੇ ਕਹਦਾ ਵੀ ਇੱਜ਼ਤ ਤਕਾਉਣਾ ਮੈਂ ਉਹਦੀ?
ਹੂੰ
ਅੱਛਾ ਠੀਕ ਆ, ਜੇ ਕਿਸੇ ਗਰੀਬ ਦੀ ਮਦਦ ਕਰਦੇ ਹੋ ਹੈਂ, ਉਹਦੀ ਇੱਜ਼ਤ ਤਕਾਉਣਾ ਹੋ ਗਿਆ।
ਤੂੰ ਤਾਂ ਵਾਲੀਆਂ ਮਦਦਾਂ ਕਰਦਾ, ਤੇਰੀ ਤਾਂ ਮਦਦ ਡੋਲ ਡੋਲ ਪੈਂਦੀ ਹੈ ਜਦੋਂ ਤੂੰ ਦੇਖ ਲੈ ਕਿਸੇ ਨੂੰ।
ਹੂੰ ਉਹ ਤਾਂ ਪਤਾ ਹੀ ਆ ਤੈਨੂੰ। ਤਾਂ ਹੁਣ ਐ ਹੋਇਆ ਪਿਆ ਵੀ ਉਹਦੇ ਉਹ ਚੋਰੀ ਚੋਂ ਕਿਉਂ ਕਢਵਾਤੀਆਂ ਹੈਂ? ਕਢਵਾਉਣੀਆਂ ਸੀ, ਮੈਂ ਮੁਲਾਜ਼ਮ ਲੱਗਿਆ ਵਾਂ।
ਉਹ ਤਾਂ ਹਾਂ, ਮੁਲਾਜ਼ਮਗਿਰੀ ਦਾ ਤੁਸੀਂ ਡਬਲ ਫਾਇਦਾ ਉਠਾਓ, ਨਾਲੇ ਅਗਲੇ ਨੂੰ ਸਾਂਭੋ, ਹੈਂ, ਅਗਲੇ ਤੇ ਪਿਆਰ ਡੋਲੋ। ਜੇ ਤੂੰ ਮਦਦ ਕਰਨੀ ਹੈ ਨਾ ਸਿੱਧੇ ਢੰਗ ਨਾਲ ਕਰਦਾ ਆ, ਪੁੱਠੇ ਢੰਗ ਨਾਲ ਕਿਉਂ ਕਰਦਾਗਾ?
ਐ ਨਹੀਂ ਹੁੰਦਾ, ਠੀਕ ਆ ਨਾ? ਜਿਹੜੀਆਂ ਆਹ ਤੂੰ ਪੁੱਠੀਆਂ ਉਹ ਲਾਈ ਜਾਂਦੀ ਨਾ ਮੇਰੇ ਤੇ ਇਲਜ਼ਾਮ, ਠੀਕ ਆ, ਜੇ ਤਾੜੀ ਦੋਨੇ ਹੱਥਾਂ ਨਾਲ ਵੱਜਦੀ ਹੁੰਦੀ ਆ, ਜੇ ਉਹ ਮੈਨੂੰ ਕਹੂਗੀ ਨਾ, ਉਹ ਸਹਿਮਤ ਹੋਊਗੀ ਤਾਂ ਤੂੰ
ਅੱਛਾ, ਹੁਣ ਤੂੰ ਹੁਣ ਤੂੰ ਸਹਿਮਤ ਕਰਾਉਣਾ ਚਾਹੁੰਦਾ ਉਹਨੂੰ?
ਮੈਂ ਸਹਿਮਤ ਕਰਾਉਣਾ ਚਾਹੁੰਦਾ ਮੇਰੇ ਤੇ ਮੇਰੇ ਮੈਂ ਉਹ ਨਹੀਂ ਕਹਿੰਦਾ ਵੀ ਜੇ ਉਹ ਸਹਿਮਤ ਹੋਊਗੀ ਤਾਂ ਪੁੱਠੀਆਂ ਗੱਲਾਂ ਹੋ ਸਕਦੀਆਂ।
ਹਾਂ, ਆਹ ਦੇਖ ਲੈ, ਆ ਗਈ ਤੇਰੀ ਜ਼ਬਾਨ ਤੇ ਗੱਲ। ਹੂੰ
ਕੱਲੇ ਪਾਸੇ ਨਾਲ ਇੱਕ ਪਾ ਹੱਥ ਨਾਲ ਤਾਂ ਢੋਲ ਵੀ ਨਹੀਂ ਸਹੀ ਵੱਜਦਾ।
ਅੱਛਾ ਢੋਲ ਤੂੰ ਤਾਂ ਉਹ ਵੀ ਸਹੀ ਵਜਾ ਲੇਗਾ, ਤੂੰ ਤਾਂ ਟੰਡਣਾ ਵੀ ਵਜਾ ਲੇਗਾ। ਹਾਂ, ਮੈਨੂੰ ਪਤਾ ਤੈਨੂੰ ਹਰ ਵਕਤ ਇਹ ਹੁੰਦਾ।
ਮਰੀ ਜਾਂਦੀ ਐ ਗੱਲਾਂ। ਉਹ ਜਾ ਯਾਰ ਤੁਰ ਜਾ, ਮੇਰੀ ਵਰਦੀ ਪ੍ਰੈਸ ਕਰ ਦੇ, ਮੈਂ ਡਿਊਟੀ ਜਾਣਾ। ਐਵੇਂ ਲੱਗ ਗਈ ਬਹਿ ਕੇ ਸਰਾਣੇ ਚੀਕਣ।
ਮੇਰੀ ਗੱਲ ਸੁਣੋ, ਚੀਕਦੀ ਨਹੀਂ ਹੈਗੀ ਐ, ਆਪਦੀਆਂ ਧੀਆਂ ਬਾਰੇ ਸੋਚ ਲਓ ਵੀ ਆਪਣੇ ਵੀ ਦੋ ਧੀਆਂ ਨੇ।
ਮੈਂ ਸੋਚੀ ਜਾਂਦਾ, ਇਦੋਂ ਬਾਅਦ ਮੇਰੀ ਧੀ ਬਾਰੇ ਕਿਹਾ ਨਾ, ਚਪੇੜ ਮਾਰੂੰਗਾ ਮੂੰਹ ਤੇ।
ਕਿਉਂ ਆਪਦੇ ਬਾਰੇ ਕਿਵੇਂ ਦੁੱਖ ਲੱਗਿਆ? ਫਿਰ ਉਹ ਵੀ ਕਿਸੇ ਦੀ ਧੀ ਹੈਗੀ ਜਿਹਦੇ ਕਮਰਿਆਂ 'ਚ ਜਾ ਜਾ ਵੜਦੇ ਹੋ।
ਹਾਂ ਕੌਣ? ਮੈਂ ਤਾਂ ਕੋਈ ਨਹੀਂ ਵੜਦਾ, ਮੇਰਾ ਆਪਦਾ ਘਰ ਆ ਮੇਰਾ ਤਾਂ।
ਮੈਂ ਤਾਂ ਉਹਨੂੰ ਸਿੱਧਾ ਕਹਿਤਾ, ਮੈਂ ਕਿਹਾ ਵੀ ਇਹ ਬਾਅਦ ਜੁੱਤੀ ਲਾ ਲਈ।
ਐ ਨਾਲੇ ਤੂੰ ਲਾ ਲਈ ਜੁੱਤੀ, ਜਾ ਭੱਜ ਜਾ ਯਾਰ ਇੱਥੋਂ।
ਹਾਂ, ਸੱਚੀ ਗੱਲ ਦਾ ਲੱਗਦੀਆਂ ਮਿਰਚਾਂ।
ਭੈਣ ਦਾ ਤੂੰ ਐਂ ਲੱਗਦਾ ਵੀ ਯਾਰ।
ਕੋਈ ਕੁੱਤਾ ਬਿੱਲਾ ਭੌਂਕਦਾ ਹੋਵੇ ਨਾ, ਉਹ ਵੀ ਚੰਗਾ ਲੱਗਦਾ ਤੇਰੇ ਨਾਲ, ਹੁਣ ਤਾਂ ਐ ਲੱਗੀ ਜਾਂਦਾ।
ਆਹੋ, ਜੇ ਬਾਹਰਲੀਆਂ ਚੰਗੀਆਂ ਲੱਗਦੀਆਂ ਤੇ ਫਿਰ ਘਰ ਵਾਲੀ ਕਿਉਂ ਚੰਗੀ ਲੱਗੂਗੀ?
ਉਹ ਜਾ ਯਾਰ, ਤੁਰ ਜਾ ਇੱਥੋਂ, ਮਾਰੀ ਜਾਂਦੀ ਆ ਬਕਵਾਸ। ਨਾਲੇ ਮਨਿੰਦਰ ਐਡੀ ਵੱਡੀ ਗੱਲ ਨਹੀਂ ਕਹਿ ਸਕਦੀ, ਜਦੋਂ ਉਹਨੂੰ ਮੈਂ ਕੁਛ ਕਿਹਾ ਹੀ ਨਹੀਂ। ਮੈਂ ਮੇਰੇ ਮੂੰਹ ਤੇ ਲਿਆ ਉਹਨੂੰ।
ਲੈ ਆਉਂਗੀ, ਤਪੀ ਪਈ ਆ ਉਹ।
ਤਪੀ ਪਈ ਆ, ਤਪੀ ਵੀ ਤੇਰੇ ਤੇ ਹੋਊਗੀ, ਮੇਰੇ ਤੇ ਕਾਹਦੀ ਤਪੀ ਵੀ ਆ ਉਹ?
ਹੂੰ।
ਠੱਗੀਆਂ ਠੋਰੇ ਤੂੰ ਆਪ ਮਾਰੀ ਜਾਂਦੀ ਆ, ਨਾ ਮੇਰਾ ਲਈ ਜਾਂਦੀ ਆ।
ਮੰਮੀ, ਲਾਡੀ ਨਾ ਮੇਰਾ ਫੋਨ ਨਹੀਂ ਚੱਕ ਰਿਹਾ, ਪਤਾ ਨਹੀਂ ਕੀ ਗੱਲ ਹੋ ਗਈ। ਤਿੰਨ ਚਾਰ ਫੋਨ ਕਰਤੇ ਮੈਂ ਉਹਨਾਂ ਨੂੰ। ਤੁਹਾਡੀ ਕੋਈ ਗੱਲ ਹੋਈ ਉਹਨਾਂ ਨਾਲ?
ਨਾ ਪੁੱਤ, ਮੇਰੀ ਤਾਂ ਕੋਈ ਗੱਲ ਨਹੀਂ ਹੋਈ। ਫੋਨ ਦੀ ਰਿੰਗ ਰੁੰਗ ਨਾ ਬੰਦ ਹੋਵੇ, ਕਿਤੇ ਨਾ ਪਤਾ ਲੱਗਿਆ ਹੋਵੇ।
ਮੰਮੀ, ਰਾਤ ਮਾੜੀ ਜਿਹੀ ਗੱਲ ਹੋਈ ਸੀ, ਉਹ ਵੀ ਚੱਜ ਨਾਲ ਗੱਲ ਨਹੀਂ ਕੀਤੀ, ਫੋਨ ਕੱਟਤਾ ਉਹਨਾਂ ਨੇ। ਉਹ ਹੁਣ ਪਤਾ ਨਹੀਂ ਕਦੋਂ ਕੁ ਆਉਣਗੇ, ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਸੀਗੀ।
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ। ਕਿਸੇ ਕੰਮ 'ਚ ਹੋਊ ਜਾਂ ਕਿਸੇ ਕੋਲੇ ਬੈਠਾ ਹੋਊਗਾ। ਜਦੋਂ ਵੀ ਉਹਨੇ ਤੇਰਾ ਮੈਸੇਜ ਦੇਖ ਲਿਆ, ਤੈਨੂੰ ਉਹ ਰਿਪਲਾਈ ਵੀ ਕਰੂਗਾ, ਤੈਨੂੰ ਫੋਨ ਵੀ ਲਾਊਗਾ। ਨਹੀਂ ਫਿਰ ਆ ਹੀ ਜਾਊਗਾ। ਕੀ ਪਤਾ ਨੇੜੇ ਤੇੜੇ ਹੋਵੇ ਤਾਂ ਨਾ ਚੱਕਦਾ ਹੋਵੇ ਫੋਨ, ਵੀ ਘਰੇ ਤਾਂ ਪਹੁੰਚ ਹੀ ਜਾਣਾ। ਕੋਈ ਨਾ ਪੁੱਤ, ਅਸਲ ਤਾਂ ਆ ਹੀ ਜਾਊਗਾ ਬਿੰਦ ਝੱਟ ਨੂੰ। ਜੇ ਨਾ ਆਇਆ ਤਾਂ ਮੈਂ ਭਾਈ ਤੇਰੇ ਡੈਡੀ ਨੂੰ ਫੋਨ ਕਰ ਦੂੰਗੀ। ਉਹ ਨਾ, ਉਹ ਹੁਣੀ ਗਿਆ, ਕੰਮ ਗਿਆ ਪੁੱਤ, ਤੇ ਫਿਰ ਉਹ ਫੋਨ ਲਾ ਕੇ ਪੁੱਛ ਲੈਣਗੇ ਵੀ ਕਿੱਥੇ ਆ ਭਾਈ, ਕਿਉਂ ਨਹੀਂ ਫੋਨ ਚੱਕਿਆ।
ਡੈਡੀ ਘਰੇ ਨਹੀਂ ਹੈਗੇ ਮੰਮੀ?
ਠੀਕ ਹੈ, ਤੂੰ ਫਿਕਰ ਨਾ ਕਰਿਆ ਕਰ ਮਾੜੀ ਮਾੜੀ ਗੱਲ ਦਾ ਵੀ।
ਠੀਕ ਹੈ ਮੰਮੀ। ਚੰਗਾ, ਮੈਂ ਚਾਹ ਬਣਾ ਦਾਂ ਤੁਹਾਡੇ ਵਾਸਤੇ?
ਹਾਂ, ਬਣਾ ਦੇ ਪੁੱਤ।
ਠੀਕ।
ਹਾਏ ਹਾਏ, ਕੀ ਕਰਾਂ, ਐਨੇ ਚਿਰ ਪਿੱਛੋਂ ਅੱਜ ਆ ਕੇ ਮੱਤਾ ਦੇਣ ਲੱਗ ਗਈ ਮੈਨੂੰ। ਹੈਂ, ਭੈਣਾਂ ਹੁੰਦੀਆਂ ਦੋ ਦੋ ਮਹੀਨੇ ਕਟਾ ਕੇ ਜਾਂਦੀਆਂ। ਲੈ ਮੈਨੂੰ ਤਾਂ ਚਾਹ ਪੀ।
ਨਹੀਂ ਆ ਜਾ ਭਾਬੀ, ਕੀ ਤੂੰ ਚਾਹ ਚਲਾ ਕੀ, ਮੈਂ ਤਾਂ ਤੇਰੇ ਨਾਲ ਗੱਲਾਂ ਕਰਨ ਆਈ ਆ।
ਚੱਲ ਕੋਈ ਨਾ, ਇਹ ਤਾਂ ਤੱਤਾ ਪਾਣੀ ਹੈ ਜਾਏ ਖਾਣੇ ਦਾ, ਇਹਦੇ ਨਾਲ ਕੀ ਹੁੰਦਾ। ਹਾਏ ਹਾਏ, ਰਹੇਂਗੀ ਫਿਰ ਦੋ ਚਾਰ ਦਿਨ?
ਨਾ ਭਾਬੀ, ਰਿਹਾ ਨਹੀਂ ਜਾਣਾਗਾ, ਮੈਂ ਤਾਂ ਤੈਨੂੰ ਲੈਣ ਵਾਸਤੇ ਹੀ ਆਈ ਸੀਗੀ।
ਹਾਏ ਨੀ,
ਹੈਂ, ਰਹਿ ਕੇ ਤਾਂ ਮੈਂ ਕੀ ਕਰੂੰਗੀ? ਚੱਲ ਮੈਨੂੰ ਐ ਸੀਗਾ ਵੀ ਤੂੰ ਮੇਰੇ ਨਾਲ ਵਗ ਚੱਲੇਗੀ।
ਹਾਏ, ਅੱਜ ਹੀ ਮੁੜੇਂਗੀ ਫਿਰ ਤੂੰ?
ਹੋਰ ਸਰਦਾ ਨਹੀਂ ਘਰੇ, ਤੈਨੂੰ ਪਤਾ।
ਓਹੋ, ਮੈਂ ਤਾਂ ਐ ਸੋਚਿਆ, ਮੈਂ ਕਿਹਾ ਚੱਲ ਦੋ ਚਾਰ ਦਿਨ ਲਾ ਕੇ ਜਾਊ, ਚੱਲ ਦੁੱਖ ਸੁੱਖ ਕਰ ਲਾਂਗੇ। ਆਪਦੀਆਂ ਢਿੱਡ ਦੀਆਂ ਢਿੱਡ 'ਚ ਹੀ ਲਈ ਬੈਠੀ ਐ।
ਮੈਂ ਤੁਹਾਨੂੰ ਇਹ ਗੱਲ ਕਹਿਨੀ ਐ ਵੀ ਤੁਸੀਂ ਹੁਣ ਜ਼ਮੀਨ ਦਾ ਕੋਈ ਕਰ ਲਾ ਹੀਲਾ ਆਪਦਾ, ਆਪਦੇ ਨਾਂ ਕਰਾ ਲਾ। ਕਿਉਂ ਐਵੇਂ ਉਹੀ ਗੱਲ ਅੱਧ ਵਿਚਾਲੇ ਗੱਲ ਛੱਡੀ ਹੈਗੀ? ਜੇ ਕੱਲ ਨੂੰ ਕੁੜੀ ਆ ਗਈ, ਆਪਦੀ ਜ਼ਮੀਨ ਦਾ ਹਿੱਸਾ ਵੰਡਾ ਕੇ ਲੈ ਗਈ, ਮੁੜ ਕੇ ਝਾਕੀ ਜਾਏਗੀ।
ਚੱਲ ਕੋਈ ਨਾ, ਦੇਖ ਲੂੰਗੀ, ਉਹ ਤਾਂ ਸੋਚਦੀ ਐ, ਕਰ ਲੂੰਗੀ।
ਨਾ ਸੋਚਦੀ ਕੀ ਐ, ਕਰ ਲਾ ਹੱਲ। ਮੈਂ ਤਾਂ ਤੈਨੂੰ ਇੱਕ ਰਾਏ ਹੋਰ ਦਿੰਦੀ ਸੀਗੀ ਵੀ ਤੂੰ ਨਾ ਹੋਰ ਕੁਛ ਨਾ ਕਰ, ਮੈਂ ਆਪਣੀ ਮਨਿੰਦਰ ਨੂੰ ਬੇਦਖਲ ਕਰ ਦੇ। ਸਭ ਤੋਂ ਸੌਖਾ ਕੰਮ ਇਹੀ ਹੈਗਾ।
ਹੈਂ, ਬੇਦਖਲ?
ਮਿੰਦੋ, ਕਿਹੋ ਜਿਹੀਆਂ ਕਮਲੀਆਂ ਗੱਲਾਂ ਕਰਦੀ ਐ। ਬੇਦਖਲ ਤਾਂ ਉਦੋਂ ਦੀ ਹੋ ਗਈ ਜਿੱਦਾਂ ਦੀ ਆਪਣੇ ਘਰੋਂ ਵਾਗੀ ਉਹ। ਮੈਂ ਹੁਣ ਕਰਾਉਣਾ ਕੀ ਐ, ਦਫਾ ਹੋਵੇ ਪਰੇ।
ਨਹੀਂ ਆਏ ਨਹੀਂ ਭਾਬੀ, ਕਾਨੂੰਨੀ ਵੀ ਕੋਈ ਕੰਮ ਹੁੰਦੇ ਹੈਗੇ। ਤੂੰ ਤਾਂ ਕਹਿਤਾ ਵੀ ਬੇਦਖਲ ਹੈਗੀ ਹੈ ਜਿੱਦਾਂ ਦੀ ਬਾਗੀ ਘਰੋਂ, ਕੱਲ ਨੂੰ ਆ ਕੇ ਉਹੀ ਗੱਲ ਤੇ ਕਬਜ਼ਾ ਕਰਕੇ ਬਹਿ ਗਈ, ਤੇਰੇ ਦੋ ਮਾਰੇ ਛਿੱਤਰ ਤੈਨੂੰ ਕੱਢਤਾ ਘਰੋਂ, ਫੇਰ ਕੀ ਕਰੇਂਗੀ?
ਲੈ ਇੱਥੇ ਤਾਂ ਕਿਵੇਂ ਆ ਕੇ ਬੈਠੂਗੀ, ਨਾਲੇ ਮੈਨੂੰ ਉਹ ਕੌਣ ਹੁੰਦੀ ਐ ਘਰੋਂ ਕੱਢਣ ਵਾਲੀ? ਉਹਨੂੰ ਤਾਂ ਭਾਵੇਂ ਮੈਂ ਘਰੋਂ ਕੱਢਦਾ, ਤੇਰਾ ਖਿਆਲ ਕੀ ਹੁਣ ਮੈਂ ਉਹਨੂੰ ਇੱਕ ਨਾਲ ਲਾ ਲੂੰਗੀ ਇੱਥੇ ਆਈ ਨੂੰ?
ਲੈ ਜਿਹੜੀ ਮਾਂ ਦੀ ਮਮਤਾ ਹੁੰਦੀ ਹੈ ਨਾ, ਉਹ ਇਹੋ ਜਿਹੀ ਹੁੰਦੀ ਹੈਗੀ, ਜੇ ਆ ਕੇ ਇੱਥੇ ਉਹਨੇ ਦੋ ਹੰਝੂ ਵਹਾਏ, ਤੂੰ ਨਾਲ ਦੀ ਨਾਲ ਉਹਨੂੰ ਹਿੱਕਣਾ ਲਾ ਲੇਂਗੀ। ਹੈਂ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ, ਮਾਂ ਤਾਂ ਉੱਥੇ ਪਸੀਜ ਜਾਂਦੀ ਹੈ ਜਦੋਂ ਜਵਾਕ ਦੇ ਅੱਖਾਂ 'ਚ ਹੰਝੂ ਆ ਜਾਣ।
ਨਹੀਂ ਨਹੀਂ ਮਿੰਦੋ, ਮੈਂ ਸਾਡੇ ਨਾਲ ਬਹੁਤ ਕਰਤੀਆਂ ਉਹਨੇ, ਹੁਣ ਨਹੀਂ ਮੈਂ ਉਹ ਤੇ ਧੀਜਦੀ।
ਚੱਲ ਦੇਖ ਲੈ ਭਾਈ, ਮੈਂ ਤਾਂ ਤੈਨੂੰ ਮੱਤ ਦਿੰਦੀ ਸੀਗੀ, ਵਧੀਆ ਸਮਾਂ ਉਹਨੂੰ ਬੇਦਖਲ ਕਰ ਦਿੰਦੀ, ਜ਼ਮੀਨ ਤੇਰੀ ਤੇਰੇ ਕੋਲ ਰਹਿ ਜਾਂਦੀ। ਹੈਂ, ਬਾਕੀ ਤੇਰੀ ਮਰਜ਼ੀ ਹੈ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ।
ਚੱਲ ਕੋਈ ਨਾ, ਦੱਸ ਦੂੰਗੀ ਤੈਨੂੰ ਮੈਂ।
ਚੱਲ ਆਹੋ, ਰਹਿ ਕਰਕੇ ਦੱਸ ਦੇ।
ਹਾਂ
ਚੱਲ ਚੰਗਾ, ਮੈਂ ਤਾਂ ਜਾਨੀ ਆ ਹੁਣ।
ਜਾਨੀ ਐ,
ਹੋਰ ਹੁਣ ਹੱਥ ਨੂੰ ਹੋਈ ਜਾਂਦਾ ਗਾ, ਮੈਂ ਉਧਰ ਬਾਈ ਕੇ ਵੀ ਹੋ ਕੇ ਜਾਣਾ।
ਰੋਟੀ ਰੂਟੀ ਖਾ ਕੇ ਵਗ ਜਾਂਦੀ ਆਥਣੇ ਜੇ।
ਨਾ ਨਾ ਬਸ ਰੋਟੀ ਤਾਂ ਖਾਧੀ ਪਈ ਆ, ਕੋਈ ਗੱਲ ਨਹੀਂ, ਖਾ ਕੇ ਹੀ ਤੁਰੀ ਸੀ ਰੋਟੀ ਤਾਂ ਮੈਂ।
ਚੰਗਾ ਫਿਰ, ਹਾਂ, ਉੱਥੋਂ ਤੱਕ ਛੱਡ ਕੇ ਆਵਾਂ ਤੈਨੂੰ?
ਨਾ ਨਾ ਬਸ ਕੋਈ ਨਹੀਂ ਕੋਈ ਨਹੀਂ।
ਹਾਂ ਚੰਗਾ ਫਿਰ, ਠੀਕ ਹੈ,
ਚੰਗਾ ਭਾਬੀ, ਫੇਰ ਮਾਰੂੰ ਗੇੜਾ। ਚੰਗਾ।
ਮਾਰ ਲਈ ਗੇੜਾ, ਕੋਈ ਨਾ। ਲੈ ਆਉਂਦੀਆਂ ਹਮਦਰਦੀ ਬਣਾਉਣ, ਹਮਦਰਦੀ ਬਣਾਉਣ ਤੂੰ ਥੋ ਆਈ ਐ ਵੀ ਮੈਨੂੰ ਉੱਥੇ ਲੈ ਜੇ। ਸਭ ਜ਼ਮੀਨ ਦੀਆਂ ਚਾਲਾਂ ਤੁਹਾਡੀਆਂ ਵੀ ਇਹਨੂੰ ਲੈ ਜਾਂਗੇ ਉੱਥੋਂ, ਇਹਦੇ ਹੱਥ ਵੰਡਾ ਲਾਂਗੇ, ਜ਼ਮੀਨ ਜਾਇਦਾਦ ਸਾਰੀ ਆਪਦੇ ਵੱਸ ਕਰ ਲਾਂਗੇ, ਇਹ ਫਿਰੂਗੀ ਭੌਂਕਦੀ। ਸਭ ਸ਼ਹਿਰੀਆਂ ਜਾਣਦੀਆਂ ਬਿੱਲਿਆ ਮੈਂ ਤੁਹਾਡੀਆਂ, ਤੁਹਾਡੀਆਂ ਗੱਲਾਂ 'ਚ ਆਉਣ ਵਾਲੀ ਹੈ ਨਹੀਂ।
ਆ ਗਏ ਤੁਸੀਂ? ਨਾ ਕੋਈ ਫੋਨ ਕੀਤਾ, ਨਾ ਕੋਈ ਮੈਨੂੰ ਮੈਸੇਜ ਦਾ ਰਿਪਲਾਈ ਦਿੱਤਾ ਤੁਸੀਂ। ਆਹ ਲਓ ਪਾਣੀ ਪੀ ਲਓ।
ਨਹੀਂ ਪੀਣਾ ਪਾਣੀ ਯਾਰ ਮੈਂ।
ਕੀ ਗੱਲ ਹੋ ਗਈ?
ਵੈਸੇ ਨਹੀਂ ਪੀਣਾ, ਹੁਣ ਧੱਕੇ ਨਾਲ ਤਾਂ ਨਹੀਂ ਪਿਆਉਣਾ, ਨਹੀਂ ਜੀ ਕਰਦਾ ਪਾਣੀ ਪੀਣ ਦਾ।
ਹੁਣ ਤੁਸੀਂ ਗਰਮੀ 'ਚ ਆਏ ਹੋ, ਪਾਣੀ ਤਾਂ ਪੀ ਲਓ।
ਕੋਈ ਗੱਲ ਨਹੀਂ, ਗਰਮੀ ਚੋਂ ਆਇਆ ਤਾਂ ਗਿਆ ਸੀ ਕਿਤੇ, ਜਾ ਆਇਆ ਬਸ। ਤੂੰ ਲੈਣਾ ਕੀ ਹੈ ਮੇਰੇ ਤੋਂ? ਜਾ ਜਾ ਕੇ ਕੰਮ ਕਰ ਆਪਦਾ।
ਕੀ ਗੱਲ ਹੋ ਗਈ ਤੁਹਾਨੂੰ? ਤੁਸੀਂ ਐਂ ਕਾਹਤੋਂ ਗੱਲ ਕਰ ਰਹੇ ਹੋ?
ਨਹੀਂ ਪੀਣਾ ਪਾਣੀ ਜਦੋਂ ਤੈਨੂੰ ਮੈਂ ਇੱਕ ਵਾਰੀ ਕਹਿ ਤਾ, ਸਿਰ ਚ ਡੋਲ ਦੇ ਮੇਰੇ ਪਾਣੀ।
ਕੋਈ ਨਾ, ਜਾ ਪੁੱਤ।
ਹਾਂ ਜਾ ਆ।
ਕਿਵੇਂ ਸੀ, ਠੀਕ ਠਾਕ ਸੀ?
ਠੀਕ ਸੀ, ਵਧੀਆ, ਬਸ ਮੈਂ ਥੱਕਿਆ ਪਿਆ, ਮੈਂ ਨੀਂਦ ਆਈ ਜਾਂਦੀ ਹੈ, ਮੈਂ ਤਾਂ ਹੁਣੀ ਆ ਕੇ ਇੱਥੇ ਬਹਿ ਗਿਆ, ਆਪਦੇ ਕਮਰੇ 'ਚ ਜਾਂਦਾ ਸੀ।
ਲੈ ਕੋਈ ਨਾ, ਦੋ ਘੁੱਟਾਂ ਪਾਣੀ ਪੀ ਲੈ, ਗਰਮੀ ਹੈ, ਫਿਰ ਪਈ ਜੀ।
ਪੈਣਾ ਮੈਂ ਦੋ ਘੰਟੇ ਅੰਦਰ ਜਾ ਕੇ, ਠੀਕ ਹੈ? ਮੈਨੂੰ ਉਠਾਇਓ ਨਾ। ਇਹਨੂੰ ਕਹਿ ਦੀ ਮਾਂ ਕਿਚ ਕਿਚ ਨਾ ਕਰੀ ਜਾਵੇ।
ਪੁੱਤ, ਕੋਈ ਕਿਚ ਕਿਚ ਨਹੀਂ ਕਰਦੀ। ਕੀ ਕਿਚ ਕਿਚ ਕਰਦੀ ਆ ਹੈ? ਕੁਛ ਨਹੀਂ ਕਹਿੰਦੀ ਹੈਗੀ ਤੈਨੂੰ।
ਉਹ ਕੁਛ ਨਹੀਂ ਕਿਉਂ, ਹੁਣ ਮੈਂ ਪਾਉਂਗਾ ਜਾ ਕੇ, ਥੱਕਿਆ ਆਇਆ, ਸਫ਼ਰ ਪਤਾ ਕਿੰਨਾ ਸੀਗਾ।
ਚਲ ਕੋਈ ਨਾ, ਕਿੰਨਾ ਵੀ ਥੱਕਿਆ, ਮਾੜਾ ਜਿਹਾ ਫੋਨ ਚੱਕ ਗਿਆ, ਕਹਿ ਦਿੰਦਾ ਫਲਾਨੀ ਥਾਂ ਹੈ।
ਹੁਣ ਘਰੇ ਹੀ ਆਉਣਾ ਸੀਗਾ ਮਾਂ, ਦੱਸ ਕੇ ਤਾਂ ਗਿਆ ਸੀਗਾ ਵੀ ਮੈਂ ਗਿਆ ਕਿਤੇ ਘੁੰਮਣ।
ਤੂੰ ਆਰਾਮ ਕਰ, ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ। ਨਾਲੇ ਪੁੱਤ, ਆਹ ਗੱਲਾਂ ਠੀਕ ਨਹੀਂ ਹੈਗੀ, ਪਾਣੀ ਪੂਣੀ ਫੜ ਲਿਆ ਕਰ, ਪੀ ਲਿਆ ਕਰ।
ਪੀ ਲਿਆ ਮੈਂ ਹੁਣ ਤੇਰੇ ਸਾਹਮਣੇ ਪੀਤਾ ਤਾਂ ਹੈ। ਚਲ ਮੈਂ ਪੈਣਾ ਜਾ ਕੇ।
ਚੰਗਾ।
ਹੈਂ, ਇਹ ਕਿਵੇਂ ਆ ਗਏ ਨੇਗੇ? ਕੀ ਗੱਲ, ਡਿਊਟੀ ਤੇ ਨਹੀਂ ਗਏ?
ਮੇਰਾ ਨਾ ਸਰੀਰ ਨਹੀਂ ਸੈੱਟ ਹੈਗਾ ਗਾ, ਤਾਂ ਮੁੜਿਆ ਆਇਆ ਮੈਂ।
ਲੈ, ਅੱਧਾ ਘੰਟਾ ਪਹਿਲਾਂ ਤਾਂ ਘਰੋਂ ਨਿਕਲੇ ਹੋ ਕਿ ਮੈਨੂੰ ਤਾਂ ਜ਼ਰੂਰੀ ਫੋਨ ਆਈ ਜਾਂਦੇ, ਹੁਣ ਮੈਨੂੰ ਜਾਣਾ ਹੀ ਪੈਣਾ ਗਾ।
ਜਦੋਂ ਯਾਰ ਸਿਰ ਦਰਦ ਕਰੀ ਜਾਂਦਾ ਸੀਗਾ, ਮੈਂ ਫੋਨ ਲਾਤਾ, ਉਹ ਕਹਿੰਦੇ ਕੋਈ ਗੱਲ ਨਹੀਂ, ਕਰ ਲੈ ਰੈਸਟ। ਐਵੇਂ ਬਾਹਲੇ ਸਵਾਲ ਜਵਾਬ ਕਰਨ ਲੱਗ ਜਾਂਦੇ ਆ।
ਚੱਲ ਠੀਕ ਹੈ,
ਵਰਦੀ ਇਹਦੇ ਚ ਹੀ ਰੱਖ ਦੇ, ਪ੍ਰੈਸ ਹੀ ਹੈ।
ਰੱਖ ਦਿੰਦੀ ਹਾਂ, ਕੋਈ ਗੱਲ ਨਹੀਂ। ਇਹਨਾਂ ਨੂੰ ਕੀ ਹੋ ਗਿਆ ਅਚਾਨਕ? ਘਰੋਂ ਤਾਂ ਬੜਾ ਖੁਸ਼ ਗਏ ਸੀਗੇ, ਹੁਣ ਇੰਨੀ ਛੇਤੀ ਬਿਮਾਰ ਵੀ ਹੋ ਗਏ।
ਮੈਂ ਤਾਂ ਯਾਰ ਕਸੂਤਾ ਹੀ ਫਸ ਗਿਆ। ਘਰੇ ਆਉਣਾ ਲੜਾਈ ਝਗੜਾ ਆ, ਪ੍ਰਧਾਨ ਮੂਹਰੇ ਹੋ ਜਾਂਦੀ ਆ। ਪਤਾ ਨਹੀਂ ਕਿਹੜਾ ਦਿਨ ਸੀ ਇਹੋ ਜਿਹਾ ਇਹਦੇ ਨਾਲ ਵਿਆਹ ਹੋ ਗਿਆ। ਬਾਹਰ ਜਾਂਦਾ ਮੈਂ, ਕੰਮ ਦਾ ਡਿਪਰੈਸ਼ਨ ਪਿਆ ਰਹਿੰਦਾ। ਕੀ ਕਰਾਂ ਯਾਰ, ਇਹ ਕੌਣ ਨਹੀਂ ਬਾਹਰ ਨਿਕਲਣ ਨੂੰ ਜੀ ਕਰਦਾ। ਉਹ ਮਨਿੰਦਰ ਨੇ ਇਹਦੇ ਕੋਲੇ ਪਤਾ ਨਹੀਂ ਕੀ ਕੀ ਭਕਾਈ ਮਾਰਤੀ ਵੀ ਮੈਂ ਤਾਂ ਤੇਰੀ ਇੰਨੀ ਮਦਦ ਕੀਤੀ ਆ, ਤੇਰੇ 'ਤੇ ਪਰਚਾ ਪੈਂਦਾ ਸੀਗਾ ਚੋਰੀ ਦਾ, ਚਾਰ ਸੌ ਵੀਹ ਦਾ ਪਰਚਾ ਪੈਂਦਾ ਸੀਗਾ, ਹੈਂ, ਮੈਂ ਤਾਂ ਤੇਰਾ ਖਹਿੜਾ ਛਡਵਾਇਆ, ਵੀ ਤੂੰ ਆਹ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ, ਵੀ ਮੈਂ ਤਾਂ ਤੇਰੀ ਮਦਦ ਕਰਨ ਨੂੰ ਫਿਰਦਾ ਵੀ ਚਾਰ ਅੱਖਰ ਤੇਰੀ ਕੁੜੀ ਪੜ੍ਹ ਜਾਊਗੀ। ਕੀ ਕਰਾਂ ਯਾਰ, ਸਮਝ ਨਹੀਂ ਆਉਂਦੀ। ਪੁੱਛੂੰਗਾ ਜ਼ਰੂਰ ਇਹਨੂੰ ਵੀ ਆਹ ਗੱਲ ਤੂੰ ਕਹੀ ਹੈ ਜਾਂ ਨਹੀਂ ਕਹੀ। ਹੈਲੋ, ਠੀਕ ਹੈ, ਠੀਕ ਹੈ, ਓਕੇ, ਚਲ ਆ ਗਿਆ ਮੈਂ। ਠੀਕ ਹੈ, ਆ ਗਿਆ।
ਮੰਮੀ।
ਹਾਂ ਪੁੱਤ।
ਦੇਖੋ, ਆਪਦੇ ਕਮਰੇ ਦਾ ਉਹਨਾਂ ਨੇ ਕੁੰਡਾ ਲਾ ਲਿਆ, ਮੈਂ ਕਦੋਂ ਦੀ ਖੜਕਾਈ ਜਾਂਦੀ ਹਾਂ, ਗੇਟ ਵੀ ਨਹੀਂ ਖੋਲ੍ਹਿਆ।
ਓਹੋ, ਇਹਦੇ ਚ ਰੋਣ ਵਾਲੀ ਕਿਹੜੀ ਗੱਲ ਹੈ ਧੀਏ? ਮੇਰੀ ਗੱਲ ਸੁਣ, ਉਹ ਮੈਨੂੰ ਵੀ ਕਹਿ ਕੇ ਗਿਆ ਸੀ, ਆਖੇ ਮੰਮੀ ਮੈਂ ਪੈਨਾ ਬਿੰਦ ਝੱਟ ਆਰਾਮ ਕਰਦਾ, ਮੈਂ ਥੱਕਿਆ ਹੋਇਆ।
ਮੰਮੀ, ਅੱਜ ਮੇਰੇ ਹੱਥੋਂ ਪਾਣੀ ਵੀ ਨਹੀਂ ਪੀਤਾ ਉਹਨਾਂ ਨੇ, ਤੁਸੀਂ ਫੜਾਇਆ ਤੇ ਨਾਲ ਦੀ ਨਾਲ ਪੀ ਲਿਆ ਉਹਨਾਂ ਨੇ।
ਕੋਈ ਨਾ, ਉਹ ਤਾਂ ਉਹਦਾ ਸੁਭਾਅ ਹੀ ਹੈ ਇਹੋ ਜਿਹਾ। ਕੋਈ ਗੱਲ ਨੀ, ਤੂੰ ਇਹ ਗੱਲਾਂ ਦੇ ਗੁੱਸੇ ਨਹੀਂ ਕਰੀਦੇ ਹੁੰਦੇ। ਤੂੰ ਪੈਣਾ ਹੈ ਬਿੰਦ ਝੱਟ ਇੱਥੇ ਪੈ ਜਾ, ਨਾਲੇ ਉੱਥੇ ਜਦੋਂ ਪਵੇਂਗੀ ਪੁੱਤ ਬਾਹਰ ਖੋਲੇਂਗੀ, ਉਹਨੂੰ ਜਾਗ ਆਊ, ਉਹ ਫੇਰ ਤੈਨੂੰ ਕੁਛ ਨਾ ਕੁਛ ਬੋਲੂਗਾ।
ਮੰਮੀ, ਗੱਲ ਉਹ ਨਹੀਂ ਹੈਗੀ ਪੈਣ ਦੀ, ਪਰ ਜਦੋਂ ਦੇ ਆਇਆ ਨਾ ਤੇ ਮੇਰੇ ਨਾਲ ਢੰਗ ਨਾਲ ਕੋਈ ਗੱਲ ਕੀਤੀ ਆ ਤੇ ਮੈਨੂੰ ਬੁਲਾਇਆ ਤੱਕ ਨਹੀਂ। ਮੈਂ ਤਾਂ ਕਿੰਨੇ ਦਿਨਾਂ ਦੀ ਟੈਨਸ਼ਨ ਲਈ ਜਾਂਦੀ ਆ ਵੀ ਨਾ ਕੋਈ ਗੱਲਬਾਤ ਹੋਈ ਆ ਨਾ ਕੁਛ। ਗੱਲ ਕਿਉਂ ਨਹੀਂ ਕਰ ਰਹੇ? ਮੇਰੀ ਗਲਤੀ ਕੀ ਹੈ? ਮੈਨੂੰ ਤਾਂ ਸਮਝ ਨਹੀਂ ਆ ਰਹੀ।
ਪੁੱਤ, ਤੇਰੀ ਗਲਤੀ ਨਹੀਂ ਹੈਗੀ ਧੀਏ, ਤੇਰਾ ਨਿਆਣਪਣ ਹੈ। ਤੂੰ ਗੱਲ ਨੂੰ ਸੋਚ ਕੇ ਦੇਖ ਧੀਏ, ਜੇ ਮੇਰੇ ਪੁੱਤ ਸੀ ਤਾਂ ਮੈਂ ਨੂੰਹ ਲਿਆਂਦੀ ਹੈ, ਅੱਗੇ ਦੇਲੀ ਤਾਂ ਵਧੀ। ਉਹਨੂੰ ਵੀ ਇਸੇ ਗੱਲ ਦਾ ਫਿਕਰ ਹੈਗਾ, ਉਹਦੇ ਨਾਲ ਦੇ ਦੋਸਤਾਂ ਦੇ ਦੋ ਦੋ ਜਵਾਕ ਨੇ, ਜਦੋਂ ਉਹਨਾਂ ਕਣੀ ਦੇਖਦਾ ਵੀ ਇਹ ਤਾਂ ਦੋ ਦੋ ਜਵਾਕਾਂ ਦੇ ਪਿਓ ਨੇ, ਮੇਰੇ ਇੱਕ ਵੀ ਨਹੀਂ, ਇੱਕ ਤਾਂ ਛੱਡ ਪੁੱਤ ਗਾਹਾਂ ਆਸ ਵੀ ਨਹੀਂ। ਇਹ ਧੀਏ ਕਸੂਰ ਨਹੀਂ ਮੈਂ ਕਹਿੰਦੀ ਤੇਰਾ, ਉਹ ਹੈਗੀ ਆ ਮਾਲਕ ਦੀ ਮਰਜ਼ੀ, ਪਰ ਥੋੜ੍ਹਾ ਜਿਹਾ ਜੇ ਤੂੰ ਦਿਮਾਗ ਨੂੰ ਲੜਾਵੇਂ, ਸੋਚੇ, ਸਾਰਾ ਕੁਛ ਹੋ ਸਕਦਾ। ਇੱਕ ਪਤੀ ਪਤਨੀ 'ਚ ਨਾ ਪ੍ਰੇਮ ਬਣਾਉਣ ਵਾਲੇ ਬੱਚੇ ਹੀ ਹੁੰਦੇ ਨੇ, ਬੱਚੇ ਜੋੜ ਕੇ ਰੱਖਦੇ ਆ। ਨਾਲੇ ਪੁੱਤ ਇਹ ਰਿਸ਼ਤੇ ਬਹੁਤ ਨਾਜ਼ੁਕ ਹੁੰਦੇ ਆ, ਟੁੱਟਣ ਲੱਗਿਆ ਵੀ ਮਿੰਟ ਲੱਗਦਾ, ਪਰ ਬੱਚੇ ਦੀ ਤਾਂ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ, ਵਾਰਸ ਤਾਂ ਚਾਹੀਦਾ ਪੁੱਤ। ਪਰ ਹੁਣ ਇਸ ਗੱਲ ਨੂੰ ਤੂੰ ਸੋਚ ਧੀਏ, ਤੂੰ ਕੀ ਕਰ ਸਕਦੀ ਹੈ ਲਾਡੀ ਵਾਸਤੇ? ਤੈਨੂੰ ਜੇ ਉਹਦਾ ਪਿਆਰ ਚਾਹੀਦਾ ਵੀ ਉਹ ਮੇਰੇ ਨਾਲ ਮਿੱਠਾ ਬੋਲੇ, ਢੰਗ ਨਾਲ ਰਹੇ, ਪੁੱਤ ਤੈਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਨਾਲੇ ਧੀਏ ਮੈਂ ਤਾਂ ਤੈਨੂੰ ਕੁਛ ਨਹੀਂ ਕਹਿ ਸਕਦੀ, ਤੂੰ ਪੜ੍ਹੀ ਲਿਖੀ ਐ, ਤੂੰ ਸਾਰਾ ਕੁਛ ਜਾਣਦੀ ਐ, ਸਭ ਸੋਚ ਸਕਦੀ ਐ। ਹੁਣ ਪੁੱਤ ਤੂੰ ਦੇਖ ਤੂੰ ਕੀ ਕਰ ਸਕਦੀ ਐ।
ਕੋਈ ਨਹੀਂ ਮੰਮੀ, ਮੈਂ ਤੁਹਾਡੀ ਸਾਰੀ ਗੱਲ ਸਮਝ ਗਈ ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਕੋਈ ਨਹੀਂ, ਹੁਣ ਤਾਂ ਮੈਨੂੰ ਹੀ ਸੋਚਣਾ ਪੈਣਾ ਕਿ ਮੈਂ ਕੀ ਕਰਨਾ।
ਪੁੱਤ ਮੇਰਾ ਲਾਡੀ ਨਾ ਤਾਂ ਰੁੱਖਾ ਹੈ ਨਾ ਮਨ ਦਾ ਖੋਟਾ ਹੈ, ਪਰ ਕਰੇ ਕੀ, ਉਹਦੇ ਵੀ ਜਵਾਕ ਦੇ ਨਾ ਚਾਵਾਂ 'ਤੇ ਪਾਣੀ ਫਿਰ ਗਿਆ।
ਮੰਮੀ, ਮੈਥੋਂ ਵੀ ਉਹਨਾਂ ਦੀ ਆਹ ਹਾਲਤ ਵੇਖੀ ਨਹੀਂ ਜਾਂਦੀ।
ਮੈਨੂੰ ਵੀ ਪਤਾ ਵੀ ਉਹਨਾਂ ਨੂੰ ਜੋ ਚੀਜ਼ ਚਾਹੀਦੀ ਆ, ਪਰ ਮੈਂ ਕੀ ਕਰਾਂ? ਪਰ ਮਾਂ, ਹੁਣ ਮੈਂ ਪੂਰੀ ਕੋਸ਼ਿਸ਼ ਕਰਾਂਗੀ।
ਤੇ ਮੈਂ ਵੀ ਤੁਹਾਨੂੰ ਦੇਖ ਨਹੀਂ ਸਕਦੀ ਐ ਜਦੋਂ ਗੁੱਸੇ ਮਸਾਲੇ ਹੁੰਦੇ ਹੋ, ਅੱਡੋ ਅੱਡੀ ਬਹਿੰਦੇ ਹੋ। ਇੱਕ ਮਾਂ ਦਾ ਦਿਲ ਜਾਣਦਾ ਹੈ ਵੀ ਕੀ ਬੀਤਦੀ ਹੈ। ਪੁੱਤ ਕੀ ਕਰਾਂ, ਮੇਰਾ ਮਾਸੂਮ ਜਿਹਾ ਪੁੱਤ ਜਦੋਂ ਐ ਕੱਲਾ ਕੱਲਾ ਫਿਰਦਾ ਰਹਿੰਦਾ ਰੁੱਸਿਆ ਜਿਹਾ ਚਿਹਰਾ ਲੈ ਕੇ, ਇੱਕ ਮੈਨੂੰ ਧਰਤੀ ਵਿਆੜ ਨਹੀਂ ਦਿੰਦੀ, ਕੱਚ ਕੋਈ ਨਹੀਂ ਰਹਿੰਦਾ, ਇੱਕ ਫਿਰਦੀ ਆ ਮੈਂ। ਪੁੱਤ ਜਿਉਂਦਿਆਂ 'ਚ ਨਹੀਂ ਹੈਗੀ, ਜਦੋਂ ਮੇਰਾ ਪੁੱਤ ਹੱਸ ਕੇ ਗੱਲ ਨਹੀਂ ਕਰਦਾ, ਕਿੱਥੇ ਇਹੀ ਪੁੱਤ ਆਪਦੇ ਜਵਾਕਾਂ ਨਾਲ ਖੇਡਦਾ ਹੈਂ, ਪੁੱਤ ਛਲਾਂਗਾ ਮਾਰਦਾ ਆਉਂਦਾ, ਮਾਂ ਦਾ ਦਿਲ ਦੁੱਗਣਾ ਹੋ ਜਾਂਦਾ ਹੈ।
ਮੈਂ ਤੁਹਾਡੀ ਸਾਰੀ ਗੱਲ ਸਮਝ ਗਈ ਹਾਂ ਮੰਮੀ ਜੀ। ਕੋਈ ਨਹੀਂ, ਤੁਸੀਂ ਬਸ ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ, ਮੈਂ ਸਾਰਾ ਕੁਝ ਠੀਕ ਕਰ ਦੂੰਗੀ।
ਕੋਈ ਨਾ ਪੁੱਤ, ਤੈਂ ਹੀ ਕਰਨਾ ਹੈ, ਤੇਰਾ ਹੀ ਘਰ ਹੈ, ਤੈਂ ਹੀ ਰੱਖਣਾ ਹੈ। ਹੈਂ ਨਾਲੇ ਧੀਏ ਕੋਈ ਗੱਲ ਨਹੀਂ, ਤੂੰ ਉਹਦਾ ਗੁੱਸਾ ਨਾ ਕਰਿਆ ਕਰ, ਚੰਗਾ? ਸਭ ਕੁਝ ਠੀਕ ਹੋ ਜਾ। ਤੂੰ ਵੀ ਆਰਾਮ ਕਰ ਲੈ ਦੋ ਘੜੀਆਂ, ਸਾਰਾ ਦਿਨ ਕੰਮ ਕਾਰ ਕਰਦੀ ਆਂ, ਥੱਕ ਗਈ।
ਠੀਕ ਹੈ ਮੰਮੀ।
ਪੈ ਜਾ ਇੱਥੇ, ਪੈਣਾ ਇੱਥੇ।
ਕਿੱਧਰ?
ਕੀ ਗੱਲ ਹੋ ਗਈ, ਭਖੀ ਆਉਣੀ ਆ?
ਨਾ ਹੁਣ ਕਿੱਧਰ ਨੂੰ ਚੱਲੇ ਤਿਆਰ ਹੋ ਕੇ, ਮੈਂ ਤਾਂ ਇਹ ਪੁੱਛਿਆ। ਹੁਣ ਤਾਂ ਤੁਸੀਂ ਸਖਤ ਬਿਮਾਰ ਸੀ, ਡਿਊਟੀ ਵੀ ਨਹੀਂ ਗਏ ਹੈਗੇ ਗੇ।
ਉਹ ਯਾਰ ਕੰਮ ਹੈ ਮੈਨੂੰ, ਕੰਮ ਜਾ ਕੇ ਆਉਣਾ, ਫੋਨ ਆ ਗਿਆ ਮੈਨੂੰ ਕਿਸੇ ਦਾ।
ਲੈ, ਇਹੋ ਜਿਹਾ ਕਿਹੜਾ ਕੰਮ ਆ ਵੀ ਬਿਮਾਰ ਬੰਦਾ ਉੱਠ ਕੇ ਸਿੱਧਾ ਹੀ ਤੁਰ ਪਏ?
ਹੁਣ
ਡਿਊਟੀ ਨਾਲ ਤਾਂ ਜ਼ਰੂਰੀ ਕੋਈ ਹੈ ਨਹੀਂਗਾ ਕੰਮ।
ਹੁਣ ਤੈਨੂੰ ਹਰੇਕ ਕੰਮ ਮੈਂ ਦੱਸ ਕੇ ਕਰਿਆ ਕਰਾਂ ਹੈ? ਐਵੇਂ ਨਾ ਮੇਰੇ ਸਿਰ 'ਜੇ ਚੜਿਆ ਕਰ ਵਾਲਾ, ਠੀਕ ਹੈ ਨਾ?
ਅੱਛਾ, ਮੈਂ ਸਿਰ ਚੜਦੀ ਆ ਜਾਂ ਤੁਸੀਂ?
ਮੇਰੀ ਗੱਲ ਸੁਣ ਲਾ, ਤੈਨੂੰ ਇੱਕ ਵਾਰੀ ਸਮਝਾਤਾ ਮੈਂ, ਮੇਰੇ ਕੰਮਾਂ 'ਚ ਦਖਲਅੰਦਾਜ਼ੀ ਦੇਣੀ ਬੰਦ ਕਰ ਦੇ, ਠੀਕ ਹੈ? ਨਹੀਂ ਮੇਰਾ ਘਰ ਹੈਗਾ, ਮੈਂ ਜਾ ਕੇ ਉੱਥੇ ਬਹਿ ਜਾਊਂਗਾ।
ਉਹਦਾ ਪਤਾ ਹੀ ਆ, ਭਰਜਾਈ ਨੇ ਫੋਨ ਕੀਤਾ ਹੋਣਾਗਾ ਵੀ ਆ ਜਾ, ਦਿਲ ਨਹੀਂ ਲੱਗਦਾ।
ਉਹ ਚੱਲ ਠੀਕ ਆ, ਮੈਂ ਤਾਂ ਕੀਤਾ ਜਾਂ ਕਰ ਲਾ, ਕੀ ਕਰਦੀ ਆ।
ਉਹ ਤਾਂ ਪਤਾ ਹੀ ਆ ਵੀ ਇੱਕ ਛੱਡਦਾ ਦੂਜੀ ਕਰ ਲੈਣਾ ਤੂੰ।
ਕੀਤਾ ਬਾ ਮੈਂ ਤਾਂ ਕਰਦਾ, ਜਿਹੋ ਜਿਹਾ ਤੂੰ ਬਣਾਉਣਾ ਨਾ ਹੈਗਾ ਮੈਂ, ਠੀਕ ਆ?
ਹੂੰ।
ਜਿਹੋ ਜਿਹੀ ਤੇਰੀ ਸੋਚ ਹੈਗੀ ਆ ਵਰਤ ਲਾ, ਠੀਕ ਆ?
ਸੋਚ ਨਹੀਂ ਇਹੋ ਜਿਹੀ ਹੈਗੀ, ਤੂੰ ਤਾਂ ਖੜਦਾ ਹੀ ਨਹੀਂ ਕਿਸੇ ਤੇ।
ਚੱਲ ਠੀਕ ਆ, ਮੈਂ ਤਾਂ ਖੜਦਾ ਨਹੀਂ, ਮੈਂ ਤਾਂ ਜਮਾਂ ਸਿਰੇ ਦਾ ਮਲੰਗ ਆ, ਜਿਹੜਾ ਤੂੰ ਬਣਾਉਣੀ ਆ ਮੈਂ ਤਾਂ ਉਹ ਆ, ਠੀਕ ਆ? ਵੇ ਬਕਵਾਸ ਕਰੀ ਜਾਂਦੀ ਰਹਿੰਦੀ ਆ।
ਲੈ, ਹੱਦ ਹੋ ਗਈ ਹੈਗੀ। ਨਾ ਹੁਣ ਗੱਲ ਤਾਂ ਸੁਣ ਲਓ।
ਕੀ ਗੱਲ ਸੁਣਾ ਤੇਰੀ ਮੈਂ?
ਹੁਣ ਕਿੱਧਰ ਚੱਲੇ ਹੋਗੇ?
ਕੰਮ ਨਹੀਂ ਹੋ ਸਕਦਾ ਬੰਦੇ ਨੂੰ ਕੋਈ ਤੇਰੇ ਸਰਾਣੇ ਬੈਠਾ ਰਹਿੰਦਾ ਹਨਾ ਮੈਂ।
ਬੰਦਾ ਦੱਸ ਵੀ ਸਕਦਾ ਵੀ ਮੈਂ ਕਿੱਥੇ ਕੰਮ ਚੱਲਿਆਗਾ। ਹੱਦ ਹੋ ਗਈ ਹੈਗੀ।
ਇਹ ਗੱਲ ਸੁਣ ਮੇਰੀ, ਸਾਰਾ ਦਿਨ ਕਲੇਸ਼ ਕਿਉਂ ਰੱਖਦੀ ਐ?
ਲੈ, ਹੱਦ ਹੋ ਗਈ ਬਾਪੂ ਤੇਰੇ ਵਾਲੀ ਵੀ, ਮੈਂ ਕਲੇਸ਼ ਰੱਖਦੀ ਆ? ਆਹ ਦੇਖ ਲੈ, ਡਿਊਟੀ ਤੇ ਵੀ ਨਹੀਂ ਗਿਆ ਹੈਗਾ ਗਾ। ਅੱਧਾ ਘੰਟਾ ਪਹਿਲਾਂ ਤਾਂ ਅੱਗ ਮਚਾਈ ਹੋਈ ਸੀ, ਮੇਰੇ ਕੱਪੜੇ ਪ੍ਰੈਸ ਕਰਦੇ, ਵਰਦੀ ਪ੍ਰੈਸ ਕਰਦੇ, ਮੈਂ ਜਾਣਾਗਾ। ਤੇ ਹੁਣ ਗੇੜਾ ਖਾ ਕੇ ਪਤਾ ਨਹੀਂ ਕਿੱਥੋਂ ਮੁੜਿਆ ਆ, ਆ ਕੇ ਕਹਿੰਦਾ ਮੈਂ ਤਾਂ ਬਿਮਾਰ ਆ ਜੀ। ਹੁਣ ਫੇਰ ਟੌਰ ਫੋਰ ਲਾ ਕੇ ਨਿਕਲ ਗਿਆ।
ਉਹਦਾ ਕੁਛ ਨਹੀਂ ਜਾਣਾ, ਜਲੂਸ ਤੇਰਾ ਨਿਕਲਦਾ ਗਾ, ਗੁਆਂਢ ਤੈਨੂੰ ਸਾਰੇ ਜਾਣਦਾ ਤੈਨੂੰ।
ਨਾ ਬਾਪੂ, ਫਿਰ ਤੂੰ ਕਾਹਦੇ ਵਾਸਤੇ ਘਰੇ ਕਹਿ ਨਹੀਂ ਸਕਦਾਗਾ?
ਮੈਂ ਤਾਂ ਬਹੁਤ ਸਮਝਾਇਆ ਨਾ, ਤੈਨੂੰ ਵੀ ਬਹੁਤ ਸਮਝਾਉਣਾ,
ਪਤਾ ਨਹੀਂ ਕਿਹੜੇ ਵੇਲੇ ਲੱਭ ਕੇ ਲਿਆਂਦਾ ਮੇਰੇ ਵਾਸਤੇ। ਨਾ ਜੀ ਸਰਕਾਰੀ ਡਿਊਟੀ ਕਰਦਾ, ਘਰ ਜਮਾਈ ਰੱਖੂੰ, ਤੂੰ ਤਾਂ ਮੈਨੂੰ ਕੰਡੇ ਬੀਜਤੇ ਬਾਪੂ।
ਹੁਣ ਆਹ ਗੱਲਾਂ ਕਰਨ ਦਾ ਧੀਏ ਕੋਈ ਫਾਇਦਾ ਨਹੀਂਗਾ। ਜਿਹੜਾ ਤੇਰੇ ਕਿਸ ਕਿਸਮਤ ਸੀ ਉਹ ਤੈਨੂੰ ਮਿਲ ਗਿਆ, ਹੁਣ ਤੂੰ ਉਹ ਕਰ ਲੈ, ਸੰਭਾਲ ਲੈ, ਸਮਾਂ ਸੰਭਾਲ ਲੈ।
ਆਪੇ ਫਾਇਦਾ ਨਹੀਂ। ਅੱਛਾ, ਇਹ ਮੈਂ ਹੁਣ ਕਿਸਮਤ ਦਾ ਦੇਖਾਂ ਵੀ ਕਿਸਮਤ 'ਚ ਸੀਗਾ ਇਹੋ ਜਿਹਾ ਮਿਲ ਗਿਆ ਮੈਨੂੰ।
ਐਂ ਹੁੰਦਾ ਧੀਏ ਫਿਰ ਮਗਰੋਂ ਤਾਂ।
ਲੈ ਬਾਪੂ ਤੇਰਾ ਵੀ ਸਰ ਗਿਆ। ਕਿੱਥੇ ਤਾਂ ਪਿਓ ਨੇ ਮੇਰੀ ਹੈਲਪ ਕਰਨੀ ਹੈਗੀ ਵੀ ਉਹਨੂੰ ਸਮਝਾਉਣਾਗਾ, ਕਿੱਥੇ ਕਹਿੰਦਾ ਤਾਂ ਕਰਮਾਂ ਦੀਆਂ ਗੱਲਾਂ ਨੇਗੀਆਂ।
ਅਸੀਂ ਤਾਂ ਤੈਨੂੰ ਬਹੁਤ ਉਹਨੂੰ ਵੀ ਸਮਝਾ ਲਿਆ, ਤੈਨੂੰ ਵੀ ਸਮਝਾ ਲਿਆ। ਦੇਖ ਹੈਲਪ ਨੂੰ ਆਂ ਤੈਨੂੰ ਪੈਸਾ ਟਕਾ ਤੈਨੂੰ ਫੜਾ ਦਿੰਦਾ ਮੈਂ ਤਾਂ ਸਾਰਾ, ਦੱਸ ਮੈਂ ਕਾਹਦੀ ਉਹ ਕਰਦਾ ਹੈਂ?
ਫਿਰ ਬਾਪੂ ਉਹਨੂੰ ਚੱਜ ਦੀ ਗੱਲ ਵੀ ਕਹਿ ਦੇ, ਮੇਰੀ ਸੱਸ ਨੂੰ ਬੁਲਾ ਲਓ ਇੱਥੇ, ਸੱਸ ਨੂੰ ਬੁਲਾ ਕੇ ਉਹਦੇ ਮੂੰਹ ਤੇ ਬਿਠਾ ਕੇ ਕਹਿ ਵੀ ਭਾਈ ਤੇਰਾ ਪੁੱਤ ਇਹੋ ਜਿਹੀਆਂ ਕਰਤੂਤਾਂ ਕਰਦਾ।
ਮੈਂ ਤੈਨੂੰ ਉਹਨੂੰ ਤੂੰ ਫੋਨ ਕਰ ਲੈ, ਸੱਦ ਲੈ ਤੂੰ, ਮੈਂ ਚੰਗਾ ਲੱਗਦਾ ਉਹਨੂੰ ਫੋਨ ਕਰਦਾ ਹੈਂ?
ਹੁਣ ਦੇਖ ਕਹਿੰਦਾ, ਮੈਂ ਕਿਹਾ ਤੇਰੀ ਭਰਜਾਈ ਦਾ, ਕਹਿੰਦਾ ਮੈਂ ਤਾਂ ਨਹੀਂ ਪਿੰਡ ਜਾ ਕੇ ਰਹਿ ਲੂੰ। ਮੈਂ ਕਿਹਾ ਭਰਜਾਈ ਨੇ ਫੋਨ ਕੀਤਾ ਹੋਣਾ, ਕੀਤਾ। ਕਹਿੰਦਾ ਜਾ ਕਰ ਲੈ ਕੀ ਕਰਨਾ।
ਧੀਏ ਤੈਨੂੰ ਮੈਂ ਇੱਕ ਗੱਲ ਸਮਝਾ ਦਿੰਦਾ ਹੈਂ, ਜੇ ਤੂੰ ਜਿਹੜਾ ਦਿਮਾਗ ਸੋਚੀ ਜਾਏਂਗੇ, ਜਿਹੜਾ ਕਹੀ ਜਾਏਂਗੇ, ਫਿਰ ਬੰਦਾ ਉਹ ਮੈਂ ਕਰ ਵੀ ਦਿੰਦਾ ਹੁੰਦਾ ਕਈ ਵਾਰ।
ਉਹ ਤਾਂ ਹੈਗਾ ਹੀ ਆ ਬਾਪੂ, ਕਰੂ ਕੀ ਜਿਹੜੇ ਗੱਲ ਪਾਲੋਂ ਹੁਣ ਮੈਂ ਡਰੀ ਜਾਨੀ ਆ, ਮੈਨੂੰ ਤਾਂ ਲੱਗਦਾ ਇਹ ਵੀ ਇੱਥੇ ਬੰਜ ਖੜਾ ਕਰੂਗਾ।
ਫਿਰ ਜਦੋਂ ਉਹਨੂੰ
ਇਹ ਤਾਂ
ਜਿਹੜਾ ਕੁਛ ਤੂੰ ਕਹੀ ਜਾਂਦੀ ਹੈ ਨਾ, ਕਹਿੰਦੇ ਜਿਹੜਾ ਆਪਣੇ ਦਿਮਾਗ 'ਚ ਹੁੰਦਾ ਉਹ ਕਈ ਵਾਰ ਹੋ ਵੀ ਜਾਂਦਾ ਹੈਗਾ। ਤਾਂ ਹੀ ਤੈਨੂੰ ਕਹਿੰਦਾ ਮੈਂ, ਤੂੰ ਚੰਗਾ ਸੋਚਿਆ ਕਰ।
ਖੱਟੂ ਬਦਨਾਮੀ ਇਹ। ਹਾਂ ਚੰਗੀ ਗੱਲ ਆ ਬਾਪੂ, ਮੈਂ ਹੀ ਮਾੜਾ ਸੋਚਦੀ ਆ, ਮੈਂ ਪਾਗਲ ਆ ਨਾ। ਹੱਥ ਬੰਨੇ ਤੁਹਾਡੇ ਮੂਹਰੇ, ਤੂੰ ਵੀ ਨੀ ਮੇਰਾ ਪੱਖ ਪੂਰਦਾ।
ਤੂੰ ਤਾਂ ਤੂੰ ਤਾਂ ਸਾਰਾ ਜਿਹੜਾ ਕੋਈ ਤੈਨੂੰ ਸਮਝਾਉਂਦਾ ਨਾ ਲੜਨ ਲੱਗ ਜਾਂਦੀ ਆ, ਤੈਨੂੰ ਕੀ ਸਮਝਾ ਅੱਗੇ ਹੁਣ।